ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਮੇਰੇ ਵੀਰਾਂ ਦੇ ਤੇ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਤੇ ਬਹੁਤ ਸਾਰੇ ਲੋਕੀ ਜਦੋਂ ਮੈਨੂੰ ਮਿਲਦੇ ਵੀ ਆ ਨਾ, ਤੇ ਇੱਕ ਗੱਲ ਮੈਨੂੰ ਪੁੱਛਦੇ ਆ ਵੀ ਤੇਰੇ ਵਿੱਚ ਇੰਨਾ ਹੌਸਲਾ ਤੇ ਇੰਨੀ ਹਿੰਮਤ ਕਿੱਦਾਂ ਆ ਜਾਂਦੀ ਆ, ਵੀ ਤੂੰ ਇੰਨੀ ਤਕਲੀਫ ਵਿੱਚ ਹੱਸ ਕਿੱਦਾਂ ਲੈਂਦੀ ਆ? ਮੈਂ ਕਿਹਾ ਇਹ ਹੌਸਲਾ ਤੇ ਇਹ ਹਿੰਮਤ ਨਾ ਮੈਨੂੰ ਬਾਜਾਂ ਵਾਲਾ ਦਿੰਦਾ ਏ, ਕਿਉਂਕਿ ਮੈਂ ਬਾਜਾਂ ਵਾਲੇ ਦੀ ਧੀ ਆ। ਤੇ ਬਾਜਾਂ ਵਾਲੇ ਦੇ ਜੇ ਧੀਆਂ ਪੁੱਤ ਹੀ ਰੋਣ ਡਹਿ ਪਏ ਤੇ ਪਿੱਛੇ ਕੀ ਰਹਿ ਗਿਆ? ਇਸ ਕਰਕੇ ਅਸੀਂ ਰਾਜ ਦੀ ਮੰਗ ਨਹੀਂ ਕਰਦੇ, ਅਸੀਂ ਦਾਅਵੇ ਕਰਦੇ ਆਂ ਵੀ ਅਸੀਂ ਰਾਜੇ ਆਂ। ਕਦੇ ਕਿਸੇ ਤੋਂ ਕੁਝ ਮੰਗਦੇ ਨਹੀਂ, ਅਸੀਂ ਰਾਜੇ ਆਂ। ਇਸੇ ਕਰਕੇ ਅਸੀਂ ਰਾਜ ਦੀਆਂ ਗੱਲਾਂ ਕਰ ਸਕਦੇ ਆਂ, ਕਿਉਂਕਿ ਸਾਡੇ ਖੂਨ ਵਿੱਚ ਉਹ ਦਲੇਰੀ ਭਰੀ ਆ ਕਲਗੀਆਂ ਵਾਲੇ ਨੇ। ਜਦੋਂ ਅਸੀਂ ਕਹਿੰਦੇ ਆਂ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਸਾਡਾ ਅੱਧਾ ਦੁੱਖ ਤੇ ਧਰਮਣਾ ਉਦੋਂ ਹੀ ਟੁੱਟ ਜਾਂਦਾ। ਜਦੋਂ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ ਨਾ, ਤੇ ਸਾਡੇ ਦਿਲ ਦੀ ਹਰ ਇੱਕ ਧੜਕਣ ਵਿੱਚੋਂ ਧੰਨ ਧੰਨ ਗੁਰੂ ਰਾਮਦਾਸ ਨਿਕਲਦਾ ਏ। ਇਸੇ ਕਰਕੇ ਅਸੀਂ ਨਿਰਵੈਲ ਆ ਤੇ ਅਸੀਂ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਦੇ। ਇਹੋ ਸਾਡੀ ਖਾਸੀਅਤ ਆ ਵੀ ਅਸੀਂ ਦੁੱਖਾਂ ਵਿੱਚ ਵੀ ਹੱਸ ਸਕਦੇ ਆ, ਕਿਉਂਕਿ ਸਾਡੇ ਕੋਲ ਉਹ ਕਲਾ ਹੈਗੀ ਆ। ਧੰਨਵਾਦ ਜੀ।